satnam sri waheguru ਸਾਹਿਬ ਜੀ। ਮਹੱਲਾ ਪੰਜਵਾਂ, ਰਾਗ ਗਉੜੀ ਗੁਆਰੇਰੀ, ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਨ ਬਿਧ ਕੁਸਲ ਹੋਤ ਮੇਰੇ ਭਾਈ, ਕਿਉ ਪਾਈਐ ਹਰਿ ਰਾਮ ਸਹਾਈ। ਕਿਨ ਬਿਧ ਕੁਸਲ ਹੋਤ ਮੇਰੇ ਭਾਈ। ਹੇ ਮੇਰੇ ਵੀਰ, ਮਨੁੱਖ ਦੇ ਅੰਦਰ ਆਤਮਿਕ ਆਨੰਦ ਕਿੰਨਾਂ ਤਰੀਕਿਆਂ ਨਾਲ ਪੈਦਾ ਹੋ ਸਕਦਾ ਹੈ? ਕਿਉ ਪਾਈਐ ਹਰਿ ਰਾਮ ਸਹਾਈ। ਅਸਲ ਮਿੱਤਰ ਹਰੀ ਪਰਮਾਤਮਾ ਕਿਵੇਂ ਮਿਲ ਸਕਦਾ ਹੈ? ਰਹਾਉ। ਕੁਸਲ ਨ ਗ੍ਰਹਿ ਮੇਰੀ ਸਭ ਮਾਇਆ। ਘਰ ਦੇ ਮੋਹ ਵਿੱਚੋਂ ਆਤਮਿਕ ਸੁੱਖ ਨਹੀਂ ਹੈ। ਇਹ ਸਮਝਣ ਵਿੱਚ ਵੀ ਆਤਮਿਕ ਸੁੱਖ ਨਹੀਂ ਹੈ ਕਿ ਇਹ ਸਾਰੀ ਮਾਇਆ ਮੇਰੀ ਹੈ। ਉੱਚੇ ਮੰਦਰ ਸੁੰਦਰ ਛਾਇਆ। ਉੱਚੇ ਮਹੱਲ ਮਾੜੀਆਂ ਤੇ ਸੁੰਦਰ ਬਾਗਾਂ ਦੀ ਛਾਂ ਮਾਣਨ ਵਿੱਚ ਵੀ ਆਤਮਿਕ ਆਨੰਦ ਨਹੀਂ। ਝੂਠੇ ਲਾਲਚ ਜਨਮ ਗਵਾਇਆ। ਜਿਸ ਮਨੁੱਖ ਨੇ ਇਹਨਾਂ ਵਿੱਚੋਂ ਆਤਮਿਕ ਸੁੱਖ ਸਮਝਿਆ ਹੈ, ਉਸ ਨੇ ਝੂਠੇ ਲਾਲਚ ਵਿੱਚ ਆਪਣਾ ਮਨੁੱਖਾ ਜਨਮ ਗਵਾ ਲਿਆ ਹੈ। ਹਸਤੀ ਘੋੜੇ ਦੇਖ ਵਿਗਾਸਾ। ਮਨੁੱਖ ਹਾਥੀ ਘੋੜੇ ਵੇਖ ਕੇ ਖੁਸ਼ੀ ਮਹਿਸੂਸ ਕਰਦਾ ਹੈ। ਲਸ਼ਕਰ ਜੋੜੇ ਨੇਬ ਖਵਾਸਾ। ਫੌਜਾਂ ਇਕੱਠੀਆਂ ਕਰਦਾ ਹੈ, ਮੰਤਰੀ ਤੇ ਸ਼ਾਹੀ ਨੌਕਰ ਰੱਖਦਾ ਹੈ। ਗਲ ਜੇਵੜੀ ਹਉਮੈ ਕੇ ਫਾਸਾ। ਪਰ ਉਸ ਦੇ ਗਲ ਵਿੱਚ ਹਉਮੈ ਦੀ ਰੱਸੀ, ਹਉਮੈ ਦੇ ਫਾਹੇ ਹੀ ਪੈਂਦੇ ਹਨ। ਰਾਜ ਕਮਾਵੈ ਦਹਿ ਦਿਸ ਸਾਰੀ। ਰਾਜਾ ਬਣ ਕੇ ਮਨੁੱਖ ਦਸੀਂ ਪਾਸੀਂ ਸਾਰੀ ਧਰਤੀ ਦਾ ਰਾਜ ਕਮਾਉਂਦਾ ਹੈ। ਮਾਣੈ ਰੰਗ ਭੋਗ ਬਹੁ ਨਾਰੀ। ਮੌਜਾਂ ਮਾਣਦਾ ਹੈ, ਇਸਤਰੀਆਂ ਭੋਗਦਾ ਹੈ। ਜਿਉ ਨਰਪਤ ਸੁਪਨੈ ਭਿਖਾਰੀ। ਪਰ ਇਹ ਸਭ ਕੁਝ ਇਉਂ ਹੀ ਹੈ ਜਿਵੇਂ ਕੋਈ ਰਾਜਾ ਮੰਗਤਾ ਬਣ ਜਾਂਦਾ ਹੈ ਤੇ ਦੁਖੀ ਹੁੰਦਾ ਹੈ। ਆਤਮਿਕ ਸੁੱਖ ਦੀ ਥਾਂ ਰਾਜ ਵਿੱਚ ਤੇ ਭੋਗਾਂ ਵਿੱਚ ਵੀ ਦੁੱਖ ਹੀ ਦੁੱਖ ਹੈ। ਏਕ ਕੁਸਲ ਮੋ ਕਉ ਸਤਿਗੁਰੂ ਬਣਾ ਬਤਾਇਆ। ਸਤਿਗੁਰੂ ਨੇ ਮੈਨੂੰ ਅਸਲ ਆਤਮਿਕ ਸੁੱਖ ਦਾ ਮੂਲ ਦੱਸਿਆ ਹੈ। ਉਹ ਹੈ ਪਰਮਾਤਮਾ ਦੀ ਰਜ਼ਾ ਵਿੱਚ ਰਾਜ਼ੀ ਰਹਿਣਾ।
ਹਰਿ ਜੋ ਕਿਛ ਕਰੇ ਸੋ ਹਰਿ ਕਿਆ ਭਗਤਾ ਭਾਇਆ। ਜੋ ਕੁਝ ਪਰਮਾਤਮਾ ਕਰਦਾ ਹੈ, ਉਸ ਦੇ ਭਗਤਾਂ ਨੂੰ ਉਹ ਮਿੱਠਾ ਲੱਗਦਾ ਹੈ ਤੇ ਉਹ ਇਸ ਤਰ੍ਹਾਂ ਆਤਮਿਕ ਸੁੱਖ ਮਾਣਦੇ ਹਨ। ਜਨ ਨਾਨਕ ਹਉਮੈ ਮਾਰ ਸਮਾਇਆ। ਹੇ ਦਾਸ ਨਾਨਕ, ਹਉਮੈ ਮਾਰ ਕੇ ਵੱਡਭਾਗੀ ਮਨੁੱਖ ਪਰਮਾਤਮਾ ਵਿੱਚ ਹੀ ਲੀਨ ਰਹਿੰਦਾ ਹੈ। ਇਨ ਬਿਧ ਕੁਸਲ ਹੋਤ ਮੇਰੇ ਭਾਈ। ਹੇ ਮੇਰੇ ਵੀਰ, ਇਸ ਤਰੀਕੇ ਨਾਲ ਭਾਵ ਰਜ਼ਾ ਵਿੱਚ ਰਾਜ਼ੀ ਰਹਿਣ ਨਾਲ ਆਤਮਿਕ ਆਨੰਦ ਪੈਦਾ ਹੁੰਦਾ ਹੈ। ਇਉ ਪਾਈਐ ਹਰਿ ਰਾਮ ਸਹਾਈ। ਇਸ ਤਰ੍ਹਾਂ ਹੀ ਅਸਲ ਮਿੱਤਰ ਹੀ ਹਰੀ ਪਰਮਾਤਮਾ ਮਿਲਦਾ ਹੈ। ਰਹਾਉ ਦੂਜਾ। ਇਨ ਬਿਧ ਕੁਸਲ ਹੋਤ ਮੇਰੇ ਭਾਈ, ਇਉ ਪਾਈਐ ਹਰਿ ਰਾਮ ਸਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।